Hello guys, welcome back my YouTube channel Ranjit Farmer Vlog. I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਲੈ ਕੇ ਆਏ ਨਿਊ ਬਲੌਗ ਵੀਰੋ। ਆਪਾਂ ਪਹੁੰਚ ਚੁੱਕੇ ਹਾਂ ਮਸ਼ੀਨ ਕੋਲ ਤੇ ਹੁਣ ਚਾਲੂ ਕਰਨ ਲੱਗਾਂਗੇ ਮਸ਼ੀਨ। ਤੇ ਇੱਕ ਵੀਰੋ ਸਾਰਾ ਦੇਖੋ ਗਰੀਸ ਪਾਣੀ ਕਰਤਾ ਮਸ਼ੀਨ ਦਾ, ਗਰੀਸ ਪਾਣੀ ਓਕੇ ਸਾਰਾ, ਮਸ਼ੀਨ ਨੂੰ ਗਰੀਸ ਪਾਣੀ ਕਰ ਦਿੱਤਾ ਹੈ। ਤੇ ਆਹ ਦੇਖੋ ਘੁੰਮ ਗਿਆ ਸਾਰਾ ਗਰੀਸ ਬੈਰਿੰਗਾਂ 'ਚ। ਇੱਕ ਵੀਰੋ ਕੰਮ ਹੋ ਗਿਆ, ਝਾਰਨੇ ਦਾ ਗਿਰ ਗਿਆ ਨਟ। ਆਹ ਦੇਖੋ, ਆਹ ਹੁਣ ਨਟ ਲੈਣ ਭੇਜਿਆ ਬਾਈ ਨੂੰ, ਆ ਉਰੇ ਕੱਸਿਆ ਜਾਊਗਾ, ਫਿਰ ਇਹ ਝਾਰਨਾ ਹਿੱਲਦਾ ਹੋਊਗਾ। ਬਾਕੀ ਟਰਾਲੀ ਵੀ ਖਾਲੀ ਹੋ ਰਹੀ ਆ, ਆਹ ਵੀ ਖਾਲੀ ਹੋ ਗਈ। ਟਰੈਕਟਰ ਨੂੰ ਤੇਲ ਪਾਣੀ ਓਕੇ ਆ। ਬੰਦੇ ਲੱਗੇ ਪਏ ਨੇ ਤੂੜੀ ਤਾਰਨ। ਮਸ਼ੀਨ ਵੈਸੇ ਜੇ ਪੁਰਾਣੀ ਹੈ ਤਾਂ ਘਚਾਈ ਵੀ ਬਹੁਤ ਕਰਦੀ ਹੈ ਇਹ। ਫਿੰਗਰ ਫੁੰਗਰ ਬਲੇਡ ਬਲੂਡ ਓਕੇ ਆ ਸਾਰੇ। ਹੈ
ਚਲਾ ਗਿਆ ਫਿਰ ਵੀ ਬਾਤ
ਨਟ ਡਾਲ ਕੇ ਚਲੇਗਾ, ਨਟ ਲੈਣੇ ਗਏ ਨਾ।
ਆਈ ਕਰ ਰਤਾ ਹੈ ਮੇਰੇ
ਕਿਆ
ਇੱਕ ਪੰਡਾ ਕਾਟ ਟਕਾ ਉਹ ਬੜਾ ਲਗਾ।
ਕਿੱਥੇ ਆ ਬਰਸੀਨ?
ਹਾਂ, ਮੈਂ ਪੱਲੀ ਪਾ ਇਹ।
ਆ ਗਿਆ ਮੈਂ, ਚਲੋ। हाँ पल्ली पाओ, आ गया मैं। कुत्ता तो नहीं है वहाँ?
ਨਾ ਨਾ ਕੁੱਤਾ ਤਾਂ।
ਠੀਕ ਆ, ਆ ਗਿਆ ਆ ਗਿਆ, ਚਲੋ। ਹਾਂ, ਕਿੰਨੇ ਕੁ ਟਰਾਲੀਆਂ ਪੈਣਗੇ ਵੀਰੇ ਹੋਰ?
ਮੂਵੀ ਬਣਾਉਣ ਲੱਗ ਗਿਆ।
ਕਿੰਨੀਆਂ ਕੁ ਟਰਾਲੀਆਂ ਪੈਣਗੀਆਂ ਬਾਬੇ ਹੋਰ?
ਉਹ ਟਰਾਲੀਆਂ ਤਾਂ ਪੈ ਜਾਂਦੀਆਂ ਪੰਜ ਸੱਤ।
ਯਾਰ ਚਾਰ ਬੰਦੇ ਨੇ ਭਰਤਾ ਕੋਠਾ ਪੂਰਾ। ਲੋਕ ਕਹਿੰਦੇ ਨੇ ਬਈਏ ਜ਼ੋਰ ਮਾਰਦੇ ਨੇ, ਪੰਜਾਬੀ ਵੀ ਘੱਟ ਨਹੀਂ ਹੈਗੇ, ਲੱਗੇ ਵੇ ਨੇ ਕੱਚ ਕਾ ਕੰਮ। ਨਾਲੇ ਤਵਾਈ ਦੇਖੋ, ਬਈਆਂ ਤੋਂ ਦੁੱਗਣੀ ਟਰਾਲੀ ਪਾ ਦੀ ਲੈਣਦਾਰ ਹੈ।
ਹਾਂ ਜੀ ਹਾਂ,
ਕਹਿੰਦੇ ਬਈਏ ਕਾਮਯਾਬ ਨਹੀਂ, ਤੂੜੀ ਦਾ ਕੰਮ ਬਈਏ ਕਰ ਸਕਦੇ ਨੇ। ਆਹ ਲਓ ਪੰਜਾਬੀ ਚੱਲ ਰਹੇ ਨੇ, ਦੇਖੋ ਵੀਰ, ਆਹ ਮਾਰ ਰਿਹਾ ਬਾਈ ਜ਼ੋਰ।
ਉਹ ਦੇਖ ਕਿਵੇਂ ਮਾਰਦਾ ਜੋਰ, ਉਹਨੂੰ ਵੀ ਕਰਦੇ ਮੂਵੀ।
ਆਹ ਦੇਖ ਟਰਾਲੀ 'ਚ ਪੱਟ ਪੱਟ ਸਿੱਟ ਰਿਹਾ, ਦੇਖ ਚੱਕ ਲੋ ਧਰ ਲੋ, ਕਰਾਈ ਪਈ ਆ ਪੀਲੇ ਪਰਨੇ ਵਾਲੇ ਨੇ ਤਾਂ।
ਦੇਖ ਅੰਨੇ ਜਿੰਨਾ ਜ਼ੋਰ ਲੱਗਦਾ। ਹੋਰ ਟਰਾਲੀ ਦੀ ਤੈਅ ਲਾਈ।
ਆਹ ਦੇਖ ਲੈ, ਆਹ ਬਾਈ ਦਵਾਈ ਕਰਨ ਲੱਗਿਆ ਪਿਆ।
ਹਾਂ ਹਾਂ,
ਇਹ ਪੂਰਾ ਭਰਨਾ ਲੈਣਦਾਰ।
ਹਾਂ ਹਾਂ,
ਕੱਲ ਕਿੰਨੀਆਂ ਟਰਾਲੀਆਂ ਹੋ ਗਈਆਂ ਪਤਾ ਕੁਛ?
ਕੱਲ੍ਹ ਦਸ ਬਾਰਾਂ ਹੋ ਗਈਆਂ,
ਹਾਂ ਠੀਕ ਆ।
ਪੰਜ ਚਾਰ ਅੱਜ ਵੀ ਪੈ ਗਈਆਂ।
ਆਹ ਦੋ ਵਾਲੀਆਂ ਅੱਜ
ਹਾਂ ਜੀ, ਦੋ ਵਜੇ ਰਾਤ
ਬਾਰਾਂ ਹੋ
ਬਾਰਾਂ ਹੋ ਗਈਆਂ, ਟੋ ਦਸ ਕੱਲ੍ਹ, ਦੋ ਅੱਜ, ਬਾਰਾਂ, ਟੋਟਲ ਬਾਰਾਂ ਹੋ ਗਈਆਂ।
ਦਸ ਕਰ। ਬਾਰਾਂ। ਹਾਂ, ਟੋਟਲ।
ਇਹ ਜਾਂਦੀ ਪੰਡ।
ਪੰਡ ਚ ਕੌਣ ਚੱਲਿਆ? ਬਸ ਚੱਲਿਆ, ਨਟ ਨਟ ਗਿਰਿਆ ਵਾ, ਨਟ ਲੈਣ ਗਿਆ ਵਾ। ਹੱਕ ਦਾ ਬਸ ਹੱਕ ਦਾ। ਆਹ ਬਾਜਰਾ ਬੀਜਿਆ ਵਾ ਬਾਈ, ਦੇਖ ਬੁੱਝਿਆਂ ਦਾ ਲਾਇਆ ਵਾ ਬਾਜਰਾ। ਜੇ ਐਮਰਜੈਂਸੀ ਕੱਖ ਖਤਮ ਹੋ ਜਾਣ ਤਾਂ ਉਰੇ ਬੰਦਾ ਵੱਢ ਸਕਦਾ। ਆ ਪਿਆਜ਼ ਦੇਖੋ ਕਿੰਨਾ ਤਕੜਾ ਖੜਾ, ਮੋਟੇ ਮੋਟੇ ਪਿਆਜ਼। ਆ ਕੱਲ੍ਹ ਉਰੇ ਮਸ਼ੀਨ ਵਾਲਾ ਤੂੜੀ ਕਰਕੇ ਗਿਆ, ਦੇਖ ਲਓ ਸਫਾਈ। ਵੱਟਾਂ ਤੇ ਵੀ ਨਹੀਂ ਚੱਕਦੇ ਹੈਗੇ ਵੀ ਦੱਸ ਵੱਟਾਂ ਦਾ ਕੱਢ ਦੋ। ਆ ਲਵੇ ਲਵੇ ਬਾਣ ਛੱਡਤੀ ਇੱਕ। ਤੂੜੀ ਕਰਨ ਦਾ ਫਾਇਦਾ ਕੋਈ ਨਹੀਂ, ਕਣਕ ਆਂਦੀ ਆ ਵੱਢਣਾ। ਤੇ ਪਾ ਰਹੇ ਨੇ ਵੀਰੇ ਦੁਪਹਿਰ ਚ ਪਟਾਕੇ, ਇੱਕ ਉਹ ਚੱਲ ਰਹੀ ਆ, ਇੱਕ ਆਹ ਚੱਲ ਰਹੀ ਆ। ਲਾਟ ਨਹੀਂ ਟੁੱਟਦੇ ਵੀਰੇ, ਲਾਟ।
ਹਾਂਜੀ ਦੋਸਤੋ, ਸ਼ਾਮ ਦਾ ਵੇਲਾ ਹੋ ਚੁੱਕਿਆ ਤੇ ਟਰਾਲੀ ਆਪਾਂ ਭਰ ਕੇ ਖੜਾ ਦਿੱਤੀ ਆ। ਬਾਕੀ ਆ ਰੀਪਰ ਦੀ ਸਫਾਈ ਦੇਖ ਲਓ ਵੀਰੋ, ਉਹ ਕਰਚੇ ਖੜੇ ਨੇ ਤੇ ਆ ਸਫਾਈ ਦੇਖੋ ਕਰਚਿਆਂ ਦੀ, ਤੁਹਾਨੂੰ ਮੈਂ ਦਿਖਾ ਦਿੰਦਾ, ਤੁਸੀਂ ਕਹੋਗੇ ਵੀ ਹਾਂ ਝੂਠ ਬੋਲਦਾ। ਮਸ਼ੀਨ ਦੀ ਸਫਾਈ ਦੇਖੋ ਵੀਰੋ, ਦੇਖੋ ਰੀਪਰ ਦੀ ਸਫਾਈ ਪੂਰਾ, ਯਾਨੀ ਕਿ ਕੋਈ ਟਰੈਕਟਰ ਦਾ ਟਾਇਰ ਜਿੱਥੇ ਲੰਘਦਾ ਉਹ ਕਰਚਾ ਵੀ ਨਹੀਂ ਰਹਿੰਦਾ ਹੈਗਾ, ਉਹਨੂੰ ਵੀ ਚੱਕ ਲੈਂਦਾ ਰੀਲ। ਬਿਲਕੁਲ ਸਫਾਈ ਆ। ਬਾਕੀ ਪਿੱਛੋਂ ਖੁੱਲੀ ਹੋਈ ਉਹ ਆ ਰਾਣੀ ਸੁੰਦਰਾ, ਉਹ ਠੋਡੀ ਝਾਰਨਾ ਤਾਂ ਭਰਿਆ ਪਿਆ, ਝਾਰਨਾ ਖਾਲੀ ਕਰ ਦਿਓ ਵੀਰੋ। ਝਾਰਨੇ ਦੀ ਕੋਈ ਸਫਾਈ ਨਹੀਂ ਹੈਗੀ ਵੀਰੋ, ਮਿੱਟੀ ਹੋਆ ਬਸ, ਹੋਰ ਤਾਂ ਠੀਕ ਆ, ਓਕੇ। ਕੋਈ ਬਲੇਡ ਨਹੀਂ ਟੁੱਟਿਆ ਵਾ ਮੁਰ ਤੋਂ, ਸਫਾਈ ਪੂਰੀ ਆ। ਕਰੋਸਾਂ ਨੂੰ ਤੇ ਗਰੀਸ ਦੇਤਾ ਸੀ ਅੱਜ। ਤੇ ਆਹ ਦੇਖੋ ਵੀਰੋ ਟਰੈਕਟਰ ਐਡੀ ਬੜੀ ਜਾਲੀ ਲੱਗੀ ਵੀ ਆ, ਬੜਾ ਮੂੰਹ, ਖੁੱਲੀ ਹਵਾ ਮਿਲਦੀ ਆ। ਜੇ ਭਰ ਵੀ ਜਾਂਦਾ ਤਾਂ ਪੂਰਾ ਗਰਦਾ ਨਹੀਂ ਚਿੰਬੜਦਾ ਹੈਗਾ, ਟਰੈਕਟਰ ਗਰਮ ਹੀ ਨਹੀਂ ਹੁੰਦਾ, ਪਤਾ ਨਹੀਂ ਕੀ ਗੱਲ ਆ। ਦੁਪਹਿਰੇ ਜੇ ਬਈ ਫੁੱਲ ਵੜਦਾ ਨਾਲੇ ਇਹਨੂੰ, ਫਿਰ ਵੀ ਟਰੈਕਟਰ ਸਿਰਫ ਗਰਮ ਵਾਲਾ ਮੀਟਰ ਆ, ਤੁਹਾਨੂੰ ਦਿਖਾਉਣਾ। ਆਹ ਗਰਮ ਵਾਲਾ ਮੀਟਰ ਆ ਵੀਰੋ, ਐਸ ਤੱਕ ਜਾਂਦੀ ਆ ਸੂਈ ਬਸ, ਐਸ ਤੋਂ ਡਬਲਯੂ ਤੇ ਸੂਈ ਨਹੀਂ ਜਾਂਦੀ ਹੈਗੀ, ਤੁਸੀਂ ਲਾ ਲਓ ਹਿਸਾਬ। ਤੇ ਤੇਲ ਦੇਖੀਏ ਵੀਰੋ, ਤੇਲ ਸਵੇਰੇ ਢੋਲ ਭਰਾ ਕੇ ਲਿਆਇਆ ਬਾਈ, ਫੁੱਲ ਟੈਂਕੀ ਕਰੀ ਤੀ, ਅੱਧ ਤੋਂ ਯਾਨੀ ਕਿ ਥੱਲੇ ਆ ਗਈ, ਅੱਧ ਤੋਂ ਥੱਲੇ ਹੋ ਗਈ। ਟਰਾਲੀਆਂ ਵੀ ਬਾਈ ਗਿਆਰਾਂ ਭਰਾਤੀਆਂ, averge ਤਾਂ ਵਾਧੂ ਆ ਟਰੈਕਟਰ ਦੀ। ਤੁਹਾਨੂੰ ਵੀਰੇ ਤੂੜੀ ਦਾ ਸਾਈਜ਼ ਦਿਖਾਉਂਦੇ ਆ ਇੱਕ ਯਾਰ, ਕਿਸੇ ਨੂੰ ਦੇਖਦਾ ਕੱਲ੍ਹ ਨੂੰ ਵੀਡੀਓ ਫੜ ਕੇ ਮੋਬਾਇਲ ਬਣਾਊਗਾ ਤੇ ਮੈਂ ਮਸ਼ੀਨ ਚੱਲਦੀ ਦਿਖਾਊਂਗਾ ਟਰੈਕਟਰ ਦੀ ਪਰਫਾਰਮੈਂਸ। ਤੂੜੀ ਦੇਖ ਲਓ ਵੀਰੋ, ਬਰੀਕ ਆ ਪੂਰੀ, ਜਿੰਨੀ ਕਹਿ ਦੇ।
ਤੇ ਬਾਕੀ ਟਰਾਲੀ ਆ ਜਾਣ ਦੋ, ਫਿਰ ਦੇਖਦੇ ਆ ਕਿਆ ਗੇਰਦੀ ਹੈ। ਦੇਖੋ ਕਿੰਨੀ ਗਰਦ ਚੜੀ ਪਈ ਆ। ਇਹ ਅੜਤਾਲੀ ਇੰਚੀ ਮਸ਼ੀਨ ਆ ਵੀਰੇ, ਅੜਤਾਲੀ ਇੰਚੀ। Hello guys, welcome back my YouTube channel Ranjit Farmer vlog. I hope ਤੁਸੀਂ ਸਾਰੇ ਠੀਕ ਹੋਵੋਗੇ। ਚੱਲ ਰਹੀ ਆ ਵੀਰੇ ਮਸ਼ੀਨ, ਲੰਬਾ ਘੇਰਾ ਪਾਇਆ ਵਾ। ਤੇ ਆਹ ਦੇਖੋ ਮਾਂ ਦਾ ਮਾਂ ਹੁੰਦੀ ਆ ਵੀਰੇ। ਮਾਂ ਉਰੇ ਨੂੰ ਮਾਂ ਉਰੇ ਨੂੰ ਮਸ਼ੀਨ ਦੀ ਫਾਟ ਦੇ ਕੇ ਲੱਗਿਆ ਸੀ ਵੀਰੇ। ਉਹ ਦੇਖੋ, ਆਹ ਦੇਖੋ ਕੇ ਬੈਠਾ ਟਿੱਡੀ। ਦੇਖੋ ਵੀਰੇ, ਇਹ ਆਪਣੇ ਆਂਡਿਆਂ ਦੀ, ਆਪਣੇ ਬੱਚਿਆਂ ਦੀ ਰਾਖੀ ਬੈਠੀ ਆ, ਕੁੜੀ ਨਹੀਂ ਹੈਗੀ, ਮਾਂ ਦੀ ਧੀ ਖੰਭ ਖਿਲਾਰ ਕੇ ਬਹਿ ਗਈ। ਮੈਂ ਵੀ ਬਚਾ ਕੇ ਕੱਢ ਲਿਆ ਫਿਰ ਟਰੈਕਟਰ। ਟੈਂਕੀ ਵੀਰੇ ਇੰਨਾ ਕੁ ਤੇਲ ਖਾਧਾ ਜੇ ਫੁੱਲ ਤੀ, ਛੇਵੀਂ ਟਰਾਲੀ ਲੱਗ ਚੁੱਕੀ ਆ। ਦੇਖਦੇ ਆ ਸ਼ਾਮ ਤੱਕ ਕਿੰਨੇ ਭਰ ਆਉਂਦਾ। ਹਾਲੇ ਅੱਧ ਤੋਂ ਉੱਪਰ ਆ ਟੈਂਕੀ ਤੇਲ ਵਾਲੀ। ਗਰਮ ਵਾਲਾ ਮੀਟਰ ਇਸ ਤੋਂ ਗਾਹਾਂ ਨਹੀਂ ਆਉਂਦਾ। ਆਹ ਟਰਾਲੀ ਭਰ ਕੇ ਭੇਜਤੀ ਆ ਵੀਰੇ।
ਉਹ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ। ਤੇ ਅੱਜ ਵੀਰੇ ਪੰਜਵਾਂ ਛੇਵਾਂ ਛੇਵਾਂ ਦਿਨ ਆ ਮਸ਼ੀਨ ਚਲਾਈ ਨੂੰ। ਰੋਜ਼ ਦੀ averge ਆਪਣੀ ਹੈਗੀ ਆ ਗਿਆਰਾਂ ਬਾਰਾਂ ਗਿਆਰਾਂ ਬਾਰਾਂ, ਇੱਕ ਇੱਕ ਟਰਾਲੀਆਂ ਭਰਦੇ ਆਪਾਂ। ਜੇ ਤਾਂ ਮੌਸਮ ਪੂਰਾ ਖੁੱਲ ਜਾਵੇ ਵੀਰੋ, ਫੇਰ ਤਾਂ ਦੂਆ ਗੇਅਰ 'ਤੇ ਚੱਲੀ ਜਾਂਦਾ ਦੁਪਹਿਰ ਨੂੰ ਐਨ ਫੁੱਲ, ਜਿੰਨਾ ਕਹਿ ਦੋ। ਮੌਸਮ ਤੇ ਡਿਪੈਂਡ ਆ, ਕਦੇ ਪੂਰਾ ਚੱਲ ਪੈਂਦਾ, ਪੰਜ ਵਜੇ ਫੁੱਲ ਚੱਲਦੇ ਐਨ ਮਸ਼ੀਨ। ਓਏ ਓਏ ਕਾਲੂ, ਛੋਟੂ ਓਏ, ਛੋਟੂ ਆਜਾ, ਆਜੋ ਆਜੋ ਆਜੋ। ਆ ਵੀਰੇ ਦੋਏ ਕੁੱਤੇ ਜਦਾਂ ਮੈਂ ਤੂੜੀ ਕਰਨ ਲੱਗੇ ਇਹਨਾਂ ਦੀ ਇਹਨਾਂ ਦੀ ਮੋਟਰ ਤੇ ਰਹਿੰਦੇ ਨੇ। ਇਹਨੂੰ ਮੈਂ ਰੋਟੀ ਪਾ ਦਿੰਦਾ ਸਵੇਰੇ ਦੁਪਹਿਰੇ ਇਹਨਾਂ ਨੂੰ ਦੋਵਾਂ ਨੂੰ, ਇੱਕ ਇੱਕ ਦੋ ਦੋ। ਇਹ ਮੇਰੇ ਨਾਲ ਨਾਲ ਰਹਿਣ ਲੱਗੇ ਪਤੰਦਰ। ਆਜੋ ਆਇਆ ਛੋਟੂ ਓਏ, ਤੂੰ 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 ਹਾਂ ਕੀ ਕਰਦਾ? ਸਫਾਈ ਦੇਖੋ ਵੀਰੇ ਮਸ਼ੀਨ ਦੀ, ਖੇਤ 'ਚ ਕਰਚਾ ਇੱਕ ਵੀ ਨਹੀਂ ਦਿਖੂਗਾ।